ਬੰਦ ਕਰ ਦਿੱਤੀਆਂ ਨੇ। ਬਹੁਤ ਸਾਰੇ ਮਰੀਜ਼ਾਂ ਨੂੰ ਇੱਥੇ ਦਿੱਕਤਾਂ ਵੀ ਆ ਰਹੀਆਂ ਨੇ, ਪਰ ਇੱਥੇ ਜੋ ਮੇਨ ਕਾਰਨ ਹੈ ਇਸ ਚੀਜ਼ ਦਾ, ਉਹ ਕਾਰਨ ਹੈ ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਇਆ ਰੇਪ ਅਤੇ ਕਤਲ। ਤਾਂ ਇੱਥੇ ਜੋ ਰੇਪ ਤੇ ਕਤਲ ਦੀ ਇਹ ਵਾਰਦਾਤ ਹੋਈ ਹੈ, ਗੰਦੀ ਕਰਤੂਤ ਹੋਈ ਹੈ, ਤਾਂ ਇੱਥੇ ਕਹਿ ਸਕਦੇ ਹਾਂ ਕਿ ਸਾਰੇ ਹੀ ਡਾਕਟਰ ਇਨਸਾਫ ਦੀ ਜਿਹੜੀ ਮੰਗ ਹੈ ਉਹ ਕਰ ਰਹੇ ਨੇ, ਤਾਂ ਇਨਸਾਫ ਜਿਹੜਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਉਸ ਮਹਿਲਾ ਡਾਕਟਰ ਦੇ ਲਈ। ਤੇ ਕਹਿ ਸਕਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਹਸਪੀਟਲ ਸਿਸਟਮ ਜੋ ਹੈ ਉਹ ਰੱਦ ਹੋ ਚੁੱਕਿਆ ਹੈ। ਇੱਥੇ ਸਾਰੀ ਹੀ ਮੈਡੀਕਲ ਸੇਵਾਵਾਂ ਜਿਹੜੀਆਂ ਨੇ ਬੰਦ ਹੋ ਚੁੱਕੀਆਂ ਨੇ। ਆਮ ਲੋਕ ਵੀ ਪਰੇਸ਼ਾਨ ਹੋ ਰਹੇ ਨੇ, ਮਰੀਜ਼ ਜਿਹੜੇ ਨੇ ਕਾਫੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਹੈ ਉਹ ਕਰਨਾ ਪੈ ਰਿਹਾ ਉਹਨਾਂ ਨੂੰ। ਤਾਂ ਇੱਥੇ ਜੇਕਰ ਗੱਲ ਕਰੀਏ ਇਸ ਕੇਸ ਦੇ ਬਾਰੇ, ਤਾਂ ਕੋਲਕਾਤਾ ਦੀ ਰਹਿਣ ਵਾਲੀ ਮਹਿਲਾ ਡਾਕਟਰ ਦੇ ਨਾਲ ਰੇਪ ਹੋਇਆ ਹੈ ਤੇ ਕਤਲ ਦੀ ਜਿਹੜੀ ਵਾਰਦਾਤ ਹੋਈ ਹੈ। ਤਾਂ ਇੱਥੇ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕੋਲਕਾਤਾ ਦੇ ਜਿੰਨੇ ਵੀ ਲੋਕ ਨੇ, ਭਾਵੇਂ ਉਹ ਡਾਕਟਰ ਹੋਣ, ਭਾਵੇਂ ਉਹ ਹੋਰ ਪ੍ਰੋਫੈਸ਼ਨ ਦੇ ਹੋਣ, ਭਾਵੇਂ ਉਹ ਆਮ ਲੋਕ ਹੋਵੇ, ਤਾਂ ਇੱਥੇ ਉਹ ਲੋਕਾਂ ਨੇ ਧਰਨੇ ਲਗਾਏ ਹੋਏ ਨੇ। ਉਹਨਾਂ ਲੋਕਾਂ ਨੇ ਇੱਥੇ ਇਨਸਾਫ ਦੀ ਜਿਹੜੀ ਮੰਗ ਹੈ ਉਹ ਕੀਤੀ ਹੈ। ਸਭ ਤੋਂ ਵੱਡੀ ਗੱਲ ਹੈ, ਹਰ ਸੂਬਾ, ਹਰ ਸ਼ਹਿਰ ਉਹਨਾਂ ਦਾ ਸਾਥ ਦੇ ਰਿਹਾ। ਜੀ ਹਾਂ, ਸਹੀ ਸੁਣ ਰਹੇ ਹੋ ਇੱਥੇ ਤੁਸੀਂ ਬਿਲਕੁਲ, ਕਿਉਂਕਿ ਹਰ ਸ਼ਹਿਰ ਦੀ, ਕਿਉਂਕਿ ਅੱਜ ਜਿੰਨੀਆਂ ਵੀ ਖਬਰਾਂ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਜਿੰਨਾ ਕੁਝ ਚੱਲ ਰਿਹਾ ਹੈ ਸੋਸ਼ਲ ਮੀਡੀਆ ਤੇ, ਵੀਡੀਓਜ਼ ਜਿੰਨੀਆਂ ਚੱਲ ਰਹੀਆਂ ਨੇ, ਸਾਰਾ ਕੁਝ ਹੀ ਇਸ ਵਿਸ਼ੇ ਦੇ ਉੱਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਇਹ ਜਿਹੜਾ ਮਾਮਲਾ ਹੈ ਭਖਿਆ ਹੋਇਆ। ਕਲਕੱਤਾ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਸੜਕਾਂ ਤੇ ਉਤਰ ਚੁੱਕੇ ਨੇ, ਤੇ ਸੜਕਾਂ ਤੇ ਤਾਂ ਉਤਰੇ ਹੀ ਨੇ, ਪਰ ਦੂਜੇ ਪਾਸੇ ਡਾਕਟਰਾਂ ਨੇ ਜਿਹੜੀ OPD ਸੇਵਾਵਾਂ ਨੇ ਉਹ ਬੰਦ ਕਰ ਦਿੱਤੀਆਂ ਨੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਆਮ ਲੋਕਾਂ ਨੂੰ ਇਸ ਡਿਸੀਜਨ ਤੋਂ ਹਾਲਾਂਕਿ ਕਾਫੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂ, ਪਰ ਜੇਕਰ ਆਪਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇੱਥੇ ਕਿਹਾ ਗਿਆ ਹੈ, ਬਹੁਤ ਸਾਰੇ ਨਾਅਰੇ ਵੀ ਲਗਾਏ ਜਾ ਰਹੇ ਨੇ ਕਿ ਆਖਿਰ ਭਾਰਤ ਸਰਕਾਰ ਜਿਹੜੀ ਹੈ ਚੁੱਪ ਕਿਉਂ ਹੈ? ਇੱਦਾਂ ਦੇ ਮਾਮਲੇ ਹਰ ਰੋਜ਼ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਬਹੁਤ ਲੰਬੇ ਕੇਸ ਵੀ ਚਲੇ ਜਾਂਦੇ ਨੇ, ਪਰ ਅਫਸੋਸ ਦੀ ਗੱਲ ਇਹ ਹੈ ਸਰਕਾਰਾਂ ਇਹਨਾਂ ਮਸਲਿਆਂ ਤੇ ਚੁੱਪ ਕਿਉਂ ਹੈ? ਹਾਲਾਂਕਿ ਇਹ ਜਿਹੜਾ ਲਾਈਵ ਪ੍ਰੋਗਰਾਮ ਹੈ, ਇਹ ਇੱਕ ਵਾਰ ਸਵੇਰੇ ਵੀ ਤੁਹਾਨੂੰ ਇਸ ਇਨਫੋਰਮੇਸ਼ਨ ਦਿੱਤੀ ਸੀ, ਪਰ ਗੱਲ ਇਹ ਹੈ ਕਿ ਇਹ ਮਸਲਾ ਜਿਹੜਾ ਹੈ ਉਹ ਕਾਫੀ ਹੱਦ ਤੱਕ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ। ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਕੀ ਕਹਿਣਾ ਚਾਹੋਗੇ ਇੱਥੇ ਜੇਕਰ ਆਪਾਂ ਲਾਈਵ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਆਪਣਾ ਵਿਸ਼ਾ ਹੈ ਕਿ ਸੁਰੱਖਿਆ ਨੂੰ ਲੈ ਕੇ ਡਾਕਟਰ ਉਤਰੇ ਸੜਕਾਂ ਤੇ। ਸਾਰੇ ਹੀ ਡਾਕਟਰ ਜਿੰਨੇ ਵੀ ਨੇ ਧਰਨੇ ਲਗਾ ਰਹੇ ਨੇ, ਦੂਜੇ ਪਾਸੇ ਨਾਅਰੇ ਲਗਾ ਰਹੇ ਨੇ, ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸਰਕਾਰਾਂ ਅਜੇ ਵੀ ਸੁੱਤੀਆਂ ਪਈਆਂ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਸਰਕਾਰਾਂ ਦਾ ਕੰਮ ਤਾਂ ਉਹ ਹੋ ਚੁੱਕਿਆ ਵੀ ਜਿਹੜੇ ਮਰਜ਼ੀ ਮਹਿਕਮੇ 'ਚ, ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਜਾਂ ਜਿਹੜੇ ਮਰਜ਼ੀ ਸਿਸਟਮ 'ਚ ਜਾ ਕੇ ਅਸੀਂ ਦੇਖ ਲਈਏ, ਸਰਕਾਰਾਂ ਤਾਂ ਸਾਨੂੰ ਫੇਲ ਹੀ ਦਿਖਦੀਆਂ।
ਜੀ। ਹੂੰ। ਜੀ।
ਪਤਾ ਨਹੀਂ ਸਰਕਾਰਾਂ ਦਾ ਚੱਲਣ ਦਾ ਤਰੀਕਾ ਕਿੱਦਾਂ ਦਾ, ਜਾਂ ਸੰਵਿਧਾਨ ਦੇ ਵਿੱਚ ਇਦਾਂ ਲਿਖਿਆ ਹੋਇਆ ਜਾਂ ਮਨਮਰਜ਼ੀਆਂ ਕਰਦੇ ਆ ਮੈਡਮ, ਕਿਤੇ ਨਾ ਕਿਤੇ ਜਿਹੜਾ ਪ੍ਰਸ਼ਨ ਖੜਾ ਹੋ ਜਾਂਦਾ ਜੀ।
ਹੂੰ। ਬਿਲਕੁਲ।
ਕਿਉਂਕਿ ਕੋਈ ਵਰਗ ਤਾਂ ਖੁਸ਼ ਹੋਵੇ ਜੀ, ਜਾਂ ਕੋਈ ਕਹਿ ਦਿੰਦਾ ਜੀ ਕੋਈ ਵਿਅਕਤੀ ਤਾਂ ਖੁਸ਼ ਹੋਵੇ ਮੈਡਮ ਜੀ।
ਹੂੰ।
ਜਿਸ ਦੇ ਨਾਲ ਵੀ ਗੱਲ ਕਰਦੇ ਆ ਜਾਂ ਜਿਹੜੇ ਵੀ ਡਿਪਾਰਟਮੈਂਟ ਤੇ ਅਸੀਂ ਹੱਥ ਲਾ ਕੇ ਦੇਖਦੇ ਆ, ਉਹ ਕਿ ਜਿਵੇਂ ਕਹਿੰਦੇ ਨਾ ਦੁੱਖ ਦੀ ਰਗ ਤੇ ਹੱਥ ਧਰ ਦਿੱਤਾ, ਸਰਕਾਰ ਦਾ ਨਾਮ ਲੈ ਦਿੱਤਾ, ਐਦਾਂ ਦਾ ਕਿਤੇ ਨਾ ਕਿਤੇ ਕੰਮ ਹੋਇਆ ਵਾ ਮੈਡਮ।
ਹੂੰ। ਜੀ। ਬਿਲਕੁਲ।
ਦੇਖੋ ਠੀਕ ਹੈ, ਠੀਕ ਹੈ। ਦੇਖੋ ਮੈਡਮ, ਸਵੇਰੇ ਵੀ ਅਸੀਂ ਗੱਲ ਕੀਤੀ ਸੀ ਵੀ ਜਿਹੜੇ ਡਾਕਟਰ ਲੋਕ ਆ, ਇਹ ਕਿਤੇ ਨਾ ਕਿਤੇ ਸਾਡੇ ਆਮ ਲੋਕਾਂ ਵਾਸਤੇ ਇੱਕ ਰੱਬ ਦਾ ਰੂਪ ਹੁੰਦੇ ਆ।
ਹੂੰ। ਹੂੰ।
ਅਗਰ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ, ਫਿਰ ਇਹ ਜਾਨਾਂ ਲੋਕਾਂ ਦੇ ਕਿਵੇਂ ਬਚਾਉਣਗੇ? ਜਾਂ ਕਿਤੇ ਨਾ ਕਿਤੇ ਜਦੋਂ ਡਾਕਟਰ ਮਾਈਂਡ ਫ੍ਰੀ ਨਹੀਂ ਹੋਊਗਾ ਜਾਂ ਮਕੈਨਿਕ ਮਾਈਂਡ ਫ੍ਰੀ ਨਹੀਂ ਜੀ ਹੋਊਗਾ, ਤਾਂ ਕਿਤੇ ਨਾ ਕਿਤੇ ਉਹ ਆਪਣੀ ਡਿਊਟੀ ਨਹੀਂ ਕਰ ਪਾਊਗਾ, ਕਿਤੇ ਨਾ ਕਿਤੇ ਮਰੀਜ਼ ਦਾ ਇਲਾਜ ਨਹੀਂ ਕਰ ਪਾਊਗਾ ਜੀ।
ਹੂੰ। ਬਿਲਕੁਲ। ਦੇਖੋ ਇੱਕ ਗੱਲ।
ਸੋ ਇਹਨਾਂ ਦੀਆਂ ਮਜਬੂਰੀਆਂ ਦੇਖਦੇ ਹੋਏ, ਇਹਨਾਂ ਦਾ ਕੰਮ ਦੇਖਦੇ ਹੋਏ ਸਰਕਾਰਾਂ ਨੂੰ ਦੇਖੋ ਪਹਿਲੀ ਗੱਲ ਤਾਂ ਸੜਕਾਂ ਤੇ ਉਤਰਨ ਨਹੀਂ ਦੇਣਾ ਚਾਹੀਦਾ, ਇੱਥੇ ਤੱਕ ਗੱਲ ਵਧਣ ਨਹੀਂ ਦੇਣੀ ਚਾਹੀਦੀ ਸੀ।
ਹੂੰ।
ਅਗਰ ਗੱਲ ਵੱਧ ਵੀ ਗਈ ਤਾਂ ਉਹਨੂੰ ਕਿਤੇ ਨਾ ਕਿਤੇ ਸ਼ਾਰਟ 'ਚ ਉਹਨੂੰ ਕਿਤੇ ਨਾ ਕਿਤੇ ਲੈ ਕੇ ਨਿਬੇੜਨਾ ਚਾਹੀਦਾ ਜੀ ਸਾਡੇ ਹਿਸਾਬ ਨਾਲ।
ਹੂੰ। ਬਿਲਕੁਲ ਜੀ। ਤੇ ਇੱਥੇ ਸੰਜੀਵ ਜੀ, ਤੁਸੀਂ ਇੱਕ ਗੱਲ ਕਹੀ ਹੈ, ਬਹੁਤ ਹੀ ਖਾਸ ਤੇ ਇੰਪੋਰਟੈਂਟ ਗੱਲ ਮੈਨੂੰ ਲੱਗੀ ਹੈ ਕਿ ਜਿਹੜੇ ਵੀ ਵਰਗ ਨੂੰ ਦੇਖਦੇ ਆ ਦੁਖੀ ਹੀ ਹੋਇਆ ਪਿਆ ਸਰਕਾਰਾਂ ਤੋਂ। ਤਾਂ ਇੱਥੇ ਦੇਖੋ, ਜੇਕਰ ਆਪਾਂ ਕਿਸਾਨਾਂ ਦੀ ਗੱਲ ਕਰਦੇ ਹਾਂ ਨਾ, ਆਪਣੇ ਦੇਸ਼ ਦੇ ਵਿੱਚ ਆਪਣੇ ਕਿਸਾਨ ਖੁਸ਼ ਨੇ। ਜੇਕਰ ਇੱਥੇ ਗੱਲ ਕਰਦੇ ਆਪਾਂ ਡਾਕਟਰਾਂ ਦੀ, ਇੱਕ ਅਜਿਹਾ ਪੇਸ਼ਾ ਜੋ ਲੋਕਾਂ ਦੀ ਜਾਨ ਬਚਾਉਂਦਾ ਹੈ, ਲੋਕਾਂ ਦੀ ਸਿਹਤ ਦਾ ਧਿਆਨ ਰੱਖਦਾ ਹੈ, ਉਹਨਾਂ ਦੇ ਨਾਲ ਹੀ ਅਜਿਹੀਆਂ ਗੰਦੀਆਂ ਕਰਤੂਤਾਂ ਹੋ ਰਹੀਆਂ ਨੇ ਦੇਸ਼ ਦੇ ਵਿੱਚ। ਕੀ ਲੱਗਦਾ ਹੈ ਇੱਥੇ, ਹਾਲਾਂਕਿ ਜਿੰਨਾ ਕੁ ਡੇਟਾ ਆਪਣੇ ਕੋਲ ਪਹੁੰਚ ਸਕਿਆ, ਜਿੰਨੀ ਕੁ ਖਬਰਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਇਨਫੋਰਮੇਸ਼ਨਸ ਦੇਖਦੇ ਹਾਂ, ਇਸ ਦੇ ਵਿੱਚ ਇੱਕ ਗੱਲ ਹੋਰ, ਇਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਕੋਲਕਾਤਾ ਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਉਹ ਬੰਦਾ ਜੋੜਿਆ ਜਾ ਰਿਹਾ, ਉਸਦਾ ਨਾਂ ਕਿਸੇ ਰਾਜਨੀਤਿਕ ਪਾਰਟੀ ਦੇ ਨਾਲ, ਜਿਸ ਨੇ ਇਹ ਰੇਪ ਕੀਤਾ ਹੈ। ਤਾਂ ਕੀ ਲੱਗਦਾ ਹੈ ਕਿ ਦੇਖੋ, ਇੱਕ ਰੇਪਿਸਟ ਦਾ ਇੱਕ ਪੋਲੀਟੀਕਲ ਪਾਰਟੀ ਦੇ ਵਿੱਚ ਨਾਮ ਜੁੜ ਰਿਹਾ ਹੈ, ਬਹੁਤ ਵੱਡੀ ਚੀਜ਼ ਹੈ ਇਹ, ਤੇ ਸਰਕਾਰਾਂ ਇਸ ਤੇ ਚੁੱਪ ਨੇ। ਜੇ ਦੇਖੋ ਕੋਈ ਵਾਕਈ ਕੋਈ ਗੱਲ ਹੈ, ਅੰਦਰੂਨੀ ਗੱਲ, ਤਾਂ ਹੀ ਇੱਥੇ ਸਰਕਾਰਾਂ ਚੁੱਪ ਨੇ। ਕੀ ਲੱਗਦਾ ਹੈ?
ਦੇਖੋ ਮੈਡਮ, ਜਿਹੜੇ ਲੋਕ ਰਾਜਨੀਤੀ ਜਾਣਦੇ ਆ ਜਾਂ ਰਾਜਨੀਤੀ ਦੇ ਉਹ ਕੰਮਾਂ ਨੂੰ ਜਾਣਦੇ ਆ ਆਮ ਪਬਲਿਕ ਚੋਂ ਵੀ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਜਿਹੜੇ ਰਾਜਨੀਤਿਕ ਲੋਕ ਹੁੰਦੇ ਆ ਜਾਂ ਜਿਨ੍ਹਾਂ ਨੇ ਕ੍ਰਾਈਮ ਕਰਨਾ ਹੁੰਦਾ, ਜਿਨ੍ਹਾਂ ਨੇ ਗਲਤ ਕੰਮ ਕਰਨਾ ਹੁੰਦਾ, ਉਹ ਰਾਜਨੀਤਿਕ ਲੋਕਾਂ ਨਾਲ ਉਹਨਾਂ ਲੋਕਾਂ ਦੇ ਲਿੰਕ ਹੁੰਦੇ ਆ ਜੀ।
ਹੂੰ। ਹੂੰ। ਜੀ।
ਦੇਖੋ, ਬਿਨਾਂ ਪਾਵਰ ਤੋਂ, ਬਿਨਾਂ ਸਪੋਰਟ ਤੋਂ, ਬਿਨਾਂ ਜਿਹਨੂੰ ਇੱਕ ਥਾਪੜਾ ਕਹਿੰਦੇ ਨੇ ਪੰਜਾਬੀ ਦੇ ਵਿੱਚ, ਜਦ ਤੱਕ ਉਹ ਚੀਜ਼ ਨਹੀਂ ਬੰਦੇ ਦੇ ਪਿੱਛੇ ਲੱਗਦੀ, ਬੈਕ ਨਹੀਂ ਲੱਗਦੀ, ਜਦ ਤੱਕ ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਕਿਸੇ ਨੂੰ ਉਂਗਲੀ ਵੀ ਲਾ ਦੇਵੇ ਜੀ।
ਹੂੰ।
ਕਿਤੇ ਨਾ ਕਿਤੇ ਇਹਨਾਂ ਰਾਜਨੀਤਿਕ ਲੋਕਾਂ ਦੀ ਸਪੋਰਟ ਰਹਿੰਦੀ ਹੈ ਜੀ।
ਜੀ ਬਿਲਕੁਲ।
ਇਸੀ ਕਰਕੇ ਦੇਖੋ ਸਾਡੀ ਬਾਰ-ਬਾਰ ਜਿਹੜੀ ਸਰਕਾਰਾਂ ਅੱਗੇ ਚੈਨਲ ਦੇ ਮਾਧਿਅਮ ਰਾਹੀਂ ਸਾਡੀ ਇੱਕ ਬੇਨਤੀ ਹੁੰਦੀ ਹੈ ਵੀ ਕਿਤੇ ਨਾ ਕਿਤੇ ਕੇਸ ਨੂੰ ਨਿਬੇੜਨ ਦੀ ਗੱਲ ਕਰੇ ਕਰੋ, ਜਿਹੜਾ ਅਸਲੀ ਮੁਲਜ਼ਮ ਹੈ ਉਹਨੂੰ ਕਿਤੇ ਨਾ ਕਿਤੇ ਇਹੋ ਜਿਹੀ ਸਜ਼ਾ ਦਵਾਓ ਵੀ ਜਿਹੜਾ ਤਾਂ ਜੋ ਅੱਗੇ ਨੂੰ ਉਹ ਗਲਤੀ ਨਾ ਕਰ ਸਕੇ ਜੀ।
ਗਲਤੀ ਵੀ ਦੇਖੋ, ਇੱਕ ਸਜ਼ਾ ਅਜਿਹੇ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਕੋਈ ਜੇਕਰ ਆਪਣੇ ਦਿਮਾਗ ਦੇ ਵਿੱਚ ਇੱਦਾਂ ਦੀ ਗੰਦੀ ਸੋਚ ਰੱਖਦਾ ਹੈ ਤਾਂ ਉਸ ਨੂੰ ਦਿਖ ਜਾਵੇ ਕਿ ਇਸ ਬੰਦੇ ਦਾ ਕੀ ਹਸ਼ਰ ਹੋਇਆ। ਅਜਿਹਾ ਕਾਨੂੰਨ ਹੋਣਾ ਚਾਹੀਦਾ ਹੈ ਜਿਸ ਨੂੰ ਦੇਖ ਕੇ ਵਾਕਈ ਲੱਗੇ ਕਿ ਹਾਂ, ਇਹ ਹੋਇਆ ਇਨਸਾਫ। ਤਾਂ ਇੱਥੇ ਅਜਿਹੀਆਂ ਜਿਹੜੀ ਚੀਜ਼ਾਂ ਨੇ ਹੋਣੀਆਂ ਚਾਹੀਦੀਆਂ ਨੇ, ਕੀ ਲੱਗਦਾ ਹੈ?
ਹਾਂ ਬਿਲਕੁਲ ਮੈਡਮ, ਦੇਖੋ ਜੋ ਅਸੀਂ ਸਾਡੇ ਸੰਵਿਧਾਨ ਦੇ ਹਿਸਾਬ ਨਾਲ ਜੇ ਅਸੀਂ ਕੋਰਟ ਦੇ ਹਿਸਾਬ ਨਾਲ ਜਿੰਨੀ ਕੁ ਸਾਡੇ ਕੋਲ ਮੋਟੀ ਮੋਟੀ ਜਾਣਕਾਰੀ ਹੁੰਦੀ ਜਾਂ ਜਿੰਨਾ ਕੁ ਸਾਨੂੰ ਪਤਾ ਹੁੰਦਾ ਹੈ ਦੇਖੋ ਕਾਨੂੰਨ ਦੇ ਵਿੱਚ ਚੰਗੇ ਮਤਲਬ ਜਿਹੜੀਆਂ ਜਿਹਨੂੰ ਕਹਿੰਦੇ ਨੇ ਸਖਤ ਸਜ਼ਾ ਵਾਲੀਆਂ ਧਾਰਾਵਾਂ ਵੀ ਪਈਆਂ ਜੀ, ਸਖਤ ਕਾਨੂੰਨ ਵੀ ਪਏ ਆ ਜੀ, ਲੇਕਿਨ ਉਹਨਾਂ ਦੀ ਵਰਤੋਂ ਨਹੀਂ ਜੀ ਕੀਤੀ ਜਾਂਦੀ।
ਹੂੰ ਜੀ। ਹੂੰ
ਉਹਨਾਂ ਦੀ ਵਰਤੋਂ ਕਿਉਂ ਨਹੀਂ ਜੀ ਕੀਤੀ ਜਾਂਦੀ?
ਜੀ।
ਕਿਉਂਕਿ ਰਾਜਨੀਤਿਕ ਲੋਕਾਂ ਦੇ ਨਾਲ ਇਹਨਾਂ ਲੋਕਾਂ ਦੇ ਲਿੰਕ ਹੁੰਦੇ ਆ, ਉਹ ਕਿਤੇ ਨਾ ਕਿਤੇ ਕ੍ਰਾਈਮ ਕਰ ਦਿੰਦੇ ਆ, ਫਿਰ ਇਸ ਕਰਕੇ ਜਿਹੜਾ ਉਹ ਅੱਗੇ ਨੂੰ ਜਿਹੜੇ ਹੋਰ ਵੀ ਕਰਨੇ ਵਾਲੇ ਹੁੰਦੇ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ, ਉਹਨਾਂ ਨੂੰ ਉਹ ਉਸ ਤੱਕ ਪਹੁੰਚਾਇਆ, ਗੱਲ ਤੱਕ ਉਹਨਾਂ ਅੰਜਾਮ ਤੱਕ ਪਹੁੰਚਾਇਆ ਨਹੀਂ ਜਾਂਦਾ।
ਹੂੰ
ਇਸ ਕਰਕੇ ਜਿਹੜੇ ਚਾਰ ਲੋਕ ਹੋਰ ਨੇ ਉੱਠ ਕੇ ਕ੍ਰਾਈਮ ਕਰਦੇ ਆ।
ਬਿਲਕੁਲ ਜੀ ਬਿਲਕੁਲ। ਦੇਖੋ, ਲੋਕ ਤਾਂ ਕ੍ਰਾਈਮ ਕਰਦੇ ਨੇ ਇੱਥੇ, ਜਿੰਨੇ ਵੀ ਮਾਮਲੇ ਅੱਜ ਤੱਕ ਭਾਰਤ ਦੇ ਵਿੱਚ ਨਿਕਲ ਕੇ ਆਏ ਨੇ ਅਜਿਹੇ ਜੋ ਬਹੁਤ ਜ਼ਿਆਦਾ ਗੰਭੀਰ ਮਸਲੇ ਨੇ, ਤਾਂ ਉਹਨਾਂ ਦੇ ਦੋਸ਼ੀਆਂ ਨੂੰ ਦੇਖੋ ਪਹਿਲੀ ਗੱਲ ਤਾਂ ਇਹ ਕਿ ਸਜ਼ਾ ਮਿਲਣ ਦੇ ਵਿੱਚ ਬਹੁਤ ਦੇਰੀ ਹੋ ਜਾਂਦੀ ਹੈ। ਇੰਨੀ ਜ਼ਿਆਦਾ ਦੇਰੀ ਹੋ ਜਾਂਦੀ ਹੈ ਕਿ ਆਮ ਬੰਦਾ ਜਿਹੜਾ ਹੈ ਜਾਂ ਫਿਰ ਉਸਦੇ ਪਰਿਵਾਰਕ ਮੈਂਬਰ ਜਿਹੜੇ ਨੇ, ਹਾਲਾਂਕਿ ਉਹ ਉਮੀਦ ਤਾਂ ਰੱਖਦੇ ਨੇ, ਪਰ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਜ਼ਿੰਦਾ ਹੋ ਕੇ ਵੀ ਮਰ ਜਾਣਾ ਜਿਹਨੂੰ ਆਪਾਂ ਕਹਿ ਦਿੰਨੇ ਆ, ਤਾਂ ਉੱਦਾਂ ਦਾ ਫੀਲ ਕਰਦੇ ਨੇ ਕਿਉਂਕਿ ਬਹੁਤ ਡਿਲੇ ਹੋ ਜਾਂਦੇ ਨੇ ਕੇਸ। ਤਾਂ ਕੀ ਲੱਗਦਾ ਹੈ ਕਿ ਅਜਿਹੀਆਂ ਚੀਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸੁਧਾਰ ਦੀ ਪ੍ਰਣਾਲੀ ਹੈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਅਜਿਹੇ ਜਿਹੜੇ ਕੇਸ ਨੇ ਬਹੁਤ ਲੰਬੇ ਖਿੱਚੇ ਜਾਂਦੇ ਨੇ?
ਬਿਲਕੁਲ ਮੈਡਮ, ਦੇਖੋ ਕਾਨੂੰਨ ਉਹਨਾਂ ਦੀ ਅਸੀਂ ਗੱਲ ਕਰਦੇ ਹਾਂ ਮੈਡਮ, ਸਹੀ ਕਾਨੂੰਨ ਨੂੰ ਦੇ ਵਿੱਚ ਚੱਲਣਾ ਜਾਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹੂੰ
ਦੇਖੋ ਜ਼ਿਆਦਾਤਰ ਤਾਂ ਜੇ ਕੋਰਟ ਕਚਹਿਰੀਆਂ ਦੇ ਕੰਮ ਅਸੀਂ ਦੇਖਦੇ ਹਾਂ ਜਾਂ ਅਸੀਂ ਸਰਕਾਰੀ ਕੰਮ ਦੇਖਦੇ ਹਾਂ ਜੀ, ਉਹ ਇੰਨੇ ਇੰਨੇ ਦਸਤਾਵੇਜ਼ ਜੋੜੇ ਹੋਏ ਹੁੰਦੇ ਆ ਜੀ।
ਹੂੰ
ਅਸੀਂ ਉਹਨਾਂ ਉੱਤੇ ਵੀ ਕਈ ਵਾਰ ਗੱਲ ਕੀਤੀ ਹੈ, ਦਸਤਾਵੇਜ਼ ਨੂੰ ਘਟਾਇਆ ਜਾਵੇ, ਜੋ ਗਰੀਬ ਆਦਮੀ ਦਾ ਕੰਮ ਆ ਬਿਨਾਂ ਰਿਸ਼ਵਤ ਤੇ ਹੋ ਸਕੇ।
ਹੂੰ
ਕਿਤੇ ਨਾ ਕਿਤੇ ਰਿਸ਼ਵਤਖੋਰੀ 'ਚ ਵੀ ਉਹ ਚੀਜ਼ਾਂ ਇਸ ਚੀਜ਼ ਦਾ ਜਿਹੜਾ ਰਸਤਾ ਖੋਲ੍ਹਦੀਆਂ ਜੀ। ਦੇਖੋ ਇਹਨਾਂ ਚੀਜ਼ਾਂ ਵੱਲ ਸਰਕਾਰਾਂ ਨੂੰ ਗੌਰ ਕਰਨ ਦੀ ਜ਼ਰੂਰਤ ਹੈ ਜੀ। ਜਿੰਨਾ ਚਿਰ ਸਰਕਾਰਾਂ ਗੌਰ ਨਹੀਂ ਕਰਨਗੀਆਂ, ਫਿਰ ਉਹ ਕਿਤੇ ਨਾ ਕਿਤੇ ਜਿਹੜਾ ਕਹਿੰਦੇ ਨੇ ਅਸੀਂ ਵੀ ਲੋਕਤੰਤਰ ਤੋਂ ਬਾਹਰ ਜਾਂ ਸੰਵਿਧਾਨ ਤੋਂ ਬਾਹਰ ਸਰਕਾਰਾਂ ਚੱਲਦੀਆਂ ਜੀ, ਜੋ ਕਿ ਚੱਲਣੀ ਨਹੀਂ ਚਾਹੀਦਾ।
ਹੂੰ
ਪਬਲਿਕ ਦੇ ਕੋਲ ਵੋਟ ਪਾਉਣ ਤੋਂ ਇਲਾਵਾ ਕੋਈ ਵੀ ਤੋੜ ਨਹੀਂ ਜੀ ਹੁੰਦਾ।
ਬਿਲਕੁਲ ਜੀ ਬਿਲਕੁਲ। ਤੇ ਇੱਥੇ ਦੇਖੋ ਹੁਣ ਆਪਣੇ ਜਿੰਨੇ ਵੀ ਆਪਾਂ ਇੱਥੇ ਡਾਕਟਰਸ ਦੀ ਗੱਲ ਕਰ ਰਹੇ ਹਾਂ, ਕਿਉਂਕਿ ਡਾਕਟਰ ਜਿਹੜੇ ਨੇ ਸੜਕਾਂ ਤੇ ਉਤਰੇ ਨੇ, ਇਨਸਾਫ ਦੀ ਗੁਹਾਰ ਲਗਾ ਰਹੇ ਨੇ, ਦੂਜੇ ਪਾਸੇ ਆਪਣੀ ਜਿਹੜੀ ਸੁਰੱਖਿਆ ਦੀ ਮੰਗ ਹੈ ਉਹ ਲਗਾਤਾਰ ਕਰ ਰਹੇ ਨੇ ਕਿ ਸਾਨੂੰ ਇੱਥੇ ਸੁਰੱਖਿਆ ਦੀ ਪ੍ਰਬੰਧਗੀ ਹੋਣੀ ਚਾਹੀਦੀ ਹੈ, ਸਾਨੂੰ ਸੁਰੱਖਿਆ ਦੀ ਗਾਰੰਟੀ ਹੋਣੀ ਚਾਹੀਦੀ ਹੈ।
ਬਿਲਕੁਲ ਮੈਡਮ, ਦੇਖੋ ਕੋਈ ਵੀ ਆ, ਚਾਹੇ ਡਾਕਟਰ ਲਾਈਨ ਹੈ, ਚਾਹੇ ਕੋਈ ਹੋਰ ਲਾਈਨ ਹੈ, ਚਾਹੇ ਸਰਕਾਰੀ ਹੈ, ਪ੍ਰਾਈਵੇਟ ਹੈ, ਦੇਖੋ ਸੁਰੱਖਿਆ ਦਾ ਪ੍ਰਬੰਧ ਉਹ ਅਦਾਰਿਆਂ ਨੇ ਕਰਨਾ ਹੁੰਦਾ ਵੀ ਜਿਨ੍ਹਾਂ ਦੇ ਅੰਡਰ ਉਹ ਕੰਮ ਕਰਦੇ ਹੁੰਦੇ ਜਾਂ ਕਰਾਉਂਦੇ ਹੁੰਦੇ ਆ।
ਹੂੰ ਜੀ। ਹੂੰ
ਜੇ ਤੁਸੀਂ ਸੁਰੱਖਿਆ ਸੇਫਟੀ ਨਹੀਂ ਰੱਖੋਗੇ, ਫਿਰ ਤੁਸੀਂ ਚਾਹੇ ਉਹ ਪ੍ਰਾਈਵੇਟ ਅਦਾਰੇ ਦੇ ਵਿੱਚ ਆ ਜਾਂਦਾ, ਤੁਸੀਂ ਬੰਦੇ ਤੋਂ ਕੰਮ ਕਰਾਉਣ ਦਾ ਜਿਹੜਾ ਹੱਕ ਨਹੀਂ ਰੱਖਦੇ।
ਹੂੰ
ਕਿਤੇ ਨਾ ਕਿਤੇ ਕੰਮ ਕਰਨਾ ਚਾਹੇ ਸਰਕਾਰੀ ਲੈਵਲ ਤੇ ਹੋਵੇ, ਚਾਹੇ ਪ੍ਰਾਈਵੇਟ ਲੈਵਲ ਤੇ ਹੋਵੇ, ਜਿਹੜੀ ਸਿਕਿਉਰਿਟੀ ਹੈ, ਉਹਦੀ ਸੇਫਟੀ ਹੈ, ਉਹ ਉੱਥੋਂ ਦੇ ਅਦਾਰੇ ਨੇ ਜਾਂ ਉੱਥੋਂ ਦੇ ਡਿਪਾਰਟਮੈਂਟ ਨੇ, ਜਿਹੜੇ ਸੰਬੰਧਿਤ ਡਿਪਾਰਟਮੈਂਟ ਹੁੰਦੇ ਆ, ਉਹਨਾਂ ਨੇ ਰੱਖਣਾ ਹੁੰਦਾ ਜੀ।
ਬਿਲਕੁਲ। ਹੂੰ
ਜੇ ਹੁਣ ਇੱਦਾਂ ਹੀ ਕਹਿ ਦਈਏ ਵੀ ਹਾਂ ਠੀਕ ਹੈ, ਚੱਲ ਰਿਹਾ ਡਿਪਾਰਟਮੈਂਟ ਚੱਲ ਰਿਹਾ, ਕੋਈ ਗੱਲ ਨਹੀਂ, ਕੋਈ ਮਰ ਰਿਹਾ, ਕੋਈ ਲੜ ਰਿਹਾ, ਕੋਈ ਹੋ ਰਿਹਾ, ਤਾਂ ਫਿਰ ਇਹਦੇ ਹਿਸਾਬ ਨਾਲ ਜਿਹੜਾ ਉਹੀ ਗੱਲ ਹੋ ਜਾਂਦੀ ਵੀ ਲੋਕਤੰਤਰ ਤੋਂ ਬਾਹਰ ਵਾਲੀ ਗੱਲ ਹੋ ਜਾਂਦੀ ਮੈਡਮ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਦੇਖੋ ਸੰਜੀਵ ਜੀ, ਇੱਥੇ ਇੱਕ ਹੋਰ ਚੀਜ਼, ਹੁਣ ਇਹ ਜਿਹੜਾ ਕੇਸ ਚੱਲ ਰਿਹਾ ਇੱਥੇ ਕੋਲਕਾਤਾ ਦੇ ਵਿੱਚ, ਇੱਕ ਮਹਿਲਾ ਡਾਕਟਰ ਦੇ ਨਾਲ ਇਦਾਂ ਦਾ ਸਲੂਕ ਕਰਕੇ ਕਤਲ ਕੀਤਾ ਗਿਆ, ਬਹੁਤ ਵੱਡੀ ਮੈਨੂੰ ਲੱਗਦਾ ਇਹ ਕੰਟਰੋਵਰਸੀ ਬਣ ਚੁੱਕੀ ਹੈ ਅੱਜ ਦੇ ਟਾਈਮ ਦੇ ਵਿੱਚ। ਬਹੁਤ ਆਪਾਂ ਜੇਕਰ ਸੋਸ਼ਲ ਮੀਡੀਆ ਵੀ ਖੋਲਦੇ ਆ ਨਾ, ਤਾਂ ਸੋਸ਼ਲ ਮੀਡੀਆ ਦੇ ਉੱਤੇ ਪਹਿਲੀ ਚੀਜ਼ਾਂ ਇਹੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕੋਈ ਇਹਨਾਂ ਦੇ ਉੱਤੇ ਟਿੱਪਣੀ ਕਰ ਰਿਹਾ ਹੈ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਪਰ ਇਹ ਗੱਲ ਹੈ ਕਿ ਅਜੇ ਵੀ ਕਿਸੇ ਰਾਜਨੀਤਿਕ ਨੇਤਾ ਨੇ, ਲੀਡਰ ਨੇ ਇਸ ਤੇ ਖੁੱਲ੍ਹ ਕੇ ਜਿਹੜੀ ਗੱਲਬਾਤ ਹੈ ਉਹ ਨਹੀਂ ਕਹੀ ਹੈ। ਤਾਂ ਇਸ ਦਾ ਆਪਾਂ ਕਾਰਨ ਕੀ ਕਹਿ ਸਕਦੇ ਹਾਂ?
ਦੇਖੋ ਇਹੀ ਢਿੱਲਾ ਸਰਕਾਰਾਂ ਦੀ, ਇਹੀ ਜਿਹੜੀ ਚੇਂਜਿੰਗ ਦੀ ਅਸੀਂ ਜ਼ਰੂਰਤ ਅਸੀਂ ਲੋਕ ਕਹਿੰਦੇ ਹੁੰਦੇ ਹਾਂ ਵੀ ਇਹਨਾਂ ਸਿਸਟਮ ਦੇ ਵਿੱਚ ਆ ਕੇ ਚੇਂਜਿੰਗ ਦੀ ਜ਼ਰੂਰਤ ਹੈ।
ਹੂੰ
ਦੇਖੋ ਡਾਕਟਰ ਲੈਵਲ ਤੇ ਇੱਕ ਬੰਦਾ ਜਿਹਨੂੰ ਕਹਿ ਦਿੰਦੇ ਵੀ ਅਸੀਂ ਮੈਡੀਸਨ ਤੋਂ ਬਿਨਾਂ ਜੇ ਇੱਕ ਸਕਿੰਟ ਲੈ ਲਈ ਤਾਂ ਬੰਦੇ ਦੀ ਜਾਨ ਬਚ ਜਾਂਦੀ, ਨਹੀਂ ਲੈਂਦੇ ਤਾਂ ਕਿਤੇ ਨਾ ਕਿਤੇ ਜਾਨ ਬੰਦੇ ਦੀ ਚਲੇ ਵੀ ਜਾਂਦੀ ਹੈ ਜੀ।
ਹੂੰ ਜੀ।
ਇਸ ਕਰਕੇ ਅਸੀਂ ਕਹਿੰਦੇ ਹਾਂ ਡਾਕਟਰ ਹੋਣ ਚਾਹੇ ਕੋਈ ਵੀ ਲਾਈਨ ਹੋਵੇ, ਦੇਖੋ ਸੇਫਟੀ ਸਭ ਲਈ ਜ਼ਰੂਰੀ ਹੈ।
ਹੂੰ
ਸਰਕਾਰਾਂ ਨੂੰ ਦੇਖੋ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਸਰਕਾਰਾਂ ਨੂੰ ਇਸ ਹਿਸਾਬ ਨਾਲ ਉਹਨਾਂ ਲੋਕਾਂ ਨੂੰ ਸਜ਼ਾ ਦੇਣ ਦੀ ਜ਼ਰੂਰਤ ਹੈ, ਸਿਸਟਮ ਚੇਂਜ ਕਰਨ ਦੀ ਜ਼ਰੂਰਤ ਹੈ, ਤਾਂ ਜੋ ਅੱਗੇ ਨੂੰ ਕ੍ਰਾਈਮ ਨਾ ਹੋ ਸਕੇ ਜੀ।
ਹੂੰ
ਲੇਕਿਨ ਉਲਟਾ ਹੋ ਰਿਹਾ ਹੈ, ਕ੍ਰਾਈਮ ਕਰਨ ਵਾਲਾ ਕ੍ਰਾਈਮ ਕਰ ਜਾਂਦਾ ਆਪਣੀ ਅਪਰੋਚ ਨਾਲ, ਆਪਣੀ ਜਾਣ ਪਛਾਣ ਨਾਲ, ਪੈਸੇ ਦੇ ਦਮ ਤੇ, ਫਿਰ ਉਹ ਬਾਹਰ ਘੁੰਮਦਾ ਜੀ। ਕਿਤੇ ਨਾ ਕਿਤੇ ਸਜ਼ਾ ਦੀ ਕਮੀ ਜਾਂ ਕਾਨੂੰਨ ਨੂੰ ਵਰਤੋਂ ਨਾ ਕਰਨ ਦੀ ਕਮੀ ਜਿਹੜੀ ਸਰਕਾਰਾਂ ਦੀ ਦੇਖਣ ਨੂੰ ਆਉਂਦੀ ਸਾਹਮਣੇ।
ਬਿਲਕੁਲ ਜੀ, ਬਿਲਕੁਲ। ਦੇਖੋ ਸਰਕਾਰਾਂ ਕੋਈ ਪੁਖਤਾ ਚੀਜ਼ ਜਾਂ ਫਿਰ ਪੁਖਤਾ ਪ੍ਰਬੰਧ ਇਹਨਾਂ ਚੀਜ਼ਾਂ ਤੇ ਨਹੀਂ ਕਰਦੀ, ਜਾਂ ਫਿਰ ਸਜ਼ਾਵਾਂ ਦੇ ਵਿੱਚ ਡਿਲੇ ਹੋ ਜਾਂਦਾ ਹੈ, ਦੋਸ਼ੀਆਂ ਨੂੰ ਫੜਨ ਦੇ ਵਿੱਚ ਡਿਲੇ ਹੋ ਜਾਂਦਾ ਹੈ। ਦੂਜਾ, ਰਾਜਨੀਤੀ ਪਾਰਟੀ ਦੇ ਨਾਲ ਜਦੋਂ ਕੋਈ ਸ਼ਖਸ ਦਾ ਨਾਂ ਜੁੜਿਆ ਹੁੰਦਾ ਹੈ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕਵਰ ਕਰਨ ਦੇ ਵਿੱਚ ਸਰਕਾਰਾਂ ਰਹਿ ਜਾਂਦੀਆਂ ਨੇ। ਤਾਂ ਇਹੀ ਚੀਜ਼ਾਂ ਕਰਕੇ ਆਮ ਲੋਕ ਸੜਕਾਂ ਤੇ ਉਤਰਨ ਨੂੰ ਮਜਬੂਰ ਹੋ ਜਾਂਦੇ ਨੇ। ਦੂਜੇ ਪਾਸੇ ਇਸ ਵਾਰ ਤਾਂ ਡਾਕਟਰ ਹੀ ਜਿਹੜੇ ਸੜਕਾਂ ਦੇ ਉੱਤੇ ਨੇ, ਨਾਅਰੇ ਦੇ ਰਹੇ ਨੇ, ਕਿਤੇ ਨਾ ਕਿਤੇ ਸਰਕਾਰਾਂ ਤੋਂ ਆਪਣੇ ਸਵਾਲਾਂ ਦੇ ਜਵਾਬ ਮੰਗ ਰਹੇ ਨੇ। ਤਾਂ ਇਹਨਾਂ ਚੀਜ਼ਾਂ ਦੇ ਕਰਕੇ ਬਹੁਤ ਕਈ ਚੀਜ਼ਾਂ ਅਜਿਹੀਆਂ ਦੇਖਣ ਨੂੰ ਮਿਲ ਰਹੀਆਂ ਨੇ ਜੋ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਅਸਰ ਪਾ ਰਹੀਆਂ ਨੇ। ਜਿੱਦਾਂ ਕਿ ਆਮ ਲੋਕਾਂ ਦੀ ਜੇਕਰ ਗੱਲ ਕਰ ਲਈਏ ਤਾਂ ਆਮ ਲੋਕ ਦੇਖੋ, ਜਿੱਦਾਂ ਆਪਾਂ ਹਮੇਸ਼ਾ ਕਹਿੰਦੇ ਹਾਂ, ਕੋਈ ਵੀ ਸਰਕਾਰੀ ਚੀਜ਼ ਹੋਵੇ, ਸਰਕਾਰੀ ਕੰਮ ਹੋਵੇ, ਸਰਕਾਰ ਦਾ ਕੋਈ ਨਵਾਂ ਫੈਸਲਾ ਹੋਵੇ, ਹਰ ਵੇਲੇ ਜਿਹੜੀ ਆਮ ਜਨਤਾ ਹੈ, ਆਮ ਲੋਕ ਨੇ, ਉਹੀ ਹੈਰਾਸ਼ ਹੁੰਦੇ ਨੇ। ਤਾਂ ਇਸ ਵਾਰ ਵੀ ਇਹੀ ਚੀਜ਼ ਹੋ ਰਹੀ ਹੈ, ਸਰਕਾਰ ਇਹਨਾਂ ਮਸਲਿਆਂ ਦੇ ਉੱਤੇ ਬੋਲ ਨਹੀਂ ਰਹੀ, ਡਾਕਟਰ ਆਪਣੇ ਸੜਕਾਂ ਤੇ ਨੇ, ਮਰੀਜ਼ ਖੱਜਲ ਖੁਆਰ ਹੋ ਰਹੇ ਨੇ। ਕੀ ਲੱਗਦਾ ਹੈ ਕਿ ਤਿੰਨ ਤਿੰਨ ਚੀਜ਼ਾਂ ਜਿਹੜੀਆਂ ਨੇ ਖਰਾਬ ਹੋ ਰਹੀਆਂ ਨੇ?
ਬਿਲਕੁਲ ਮੈਡਮ, ਦੇਖੋ ਜਿਹੜੀ ਕੋਰਟ ਕਚਹਿਰੀਆਂ ਦੀ ਪ੍ਰਕਿਰਿਆ ਮੈਡਮ, ਉਹ ਬਹੁਤ ਸਲੋ ਹੁੰਦੀ ਹੈ ਜੀ।
ਜੀ।
ਉਹ ਇੰਨੀ ਸਲੋ ਹੋ ਜਾਂਦੀ ਹੈ ਵੀ ਜਿਹੜੀ ਕਿਤੇ ਨਾ ਕਿਤੇ ਕਿਸੇ ਨੂੰ ਸਜ਼ਾ ਦਿਵਾਉਣੀ ਜਾਂ ਉਸ ਅੰਜਾਮ ਤੱਕ ਪਹੁੰਚਣ ਨੂੰ ਇੰਨਾ ਸਾਲ, ਇੰਨੇ ਮਹੀਨੇ ਲੱਗ ਜਾਂਦੇ ਆ ਜੀ। ਕਿਤੇ ਨਾ ਕਿਤੇ ਉਹ ਚੀਜ਼ ਦਾ ਜਿਹੜਾ ਫਿਰ ਉਸ ਚੀਜ਼ ਨੂੰ ਕੰਮ ਕਰਨ ਨੂੰ ਜਾਂ ਉਸ ਚੀਜ਼ ਨੂੰ ਫੈਲਣ ਨੂੰ ਟਾਈਮ ਮਿਲ ਜਾਂਦਾ ਜੀ। ਉਹੀ ਪ੍ਰਕਿਰਿਆ ਅਸੀਂ ਕਹਿੰਦੇ ਹਾਂ ਵੀ ਕਿਤੇ ਨਾ ਕਿਤੇ ਤੇਜ਼ ਹੋਣੀ ਚਾਹੀਦੀ ਹੈ, ਫਾਸਟ ਹੋਣੀ ਚਾਹੀਦੀ ਹੈ।
ਬਿਲਕੁਲ।
ਅੱਜ ਬੰਦਾ ਫੜਿਆ, ਕੱਲ੍ਹ ਉਹਦੇ ਤੇ ਜਾਂ 2-4 ਦਿਨ 'ਚ ਜਿੰਨੇ 'ਚ ਵੀ ਇੰਟਰੋਗੇਸ਼ਨ ਕਰਨੀ ਹੈ ਕਰਕੇ ਉਹਦਾ ਜਿਹੜਾ ਕੇਸ ਨਿਬੇੜ ਕੇ ਉਹਨੂੰ ਤੈਅ ਕਰਕੇ ਜਿਹੜੀ ਬਣਦੀ ਸਜ਼ਾ ਉਹਨੂੰ ਦੇ ਕੇ ਸਾਈਡ ਤੇ ਹੋ ਜਾਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਲੰਬੀਆਂ ਤਰੀਕਾਂ, ਲੰਬੇ ਵਿੱਚ ਰਸਤੇ, ਲੰਬੇ ਵਿੱਚ ਅਗਲਾ ਰਸਤੇ ਤੇ ਕੱਢ ਲੈਂਦਾ, ਕੋਈ ਬੇਲ ਕਰਾ ਲੈਂਦਾ, ਕੋਈ ਕੁਛ ਕਰਾ ਲੈਂਦਾ। ਇਹੀ ਸਿਸਟਮ ਜਿਹੜੀ ਚੇਂਜ ਕਰਨ ਦੀ ਅਸੀਂ ਗੱਲ ਕਰਦੇ ਹਾਂ। ਅਗਰ ਇਹ ਸਿਸਟਮ ਇਦਾਂ ਹੀ ਚੱਲਦਾ ਰਹੂਗਾ ਤੇ ਕ੍ਰਾਈਮ ਵੀ ਇਦਾਂ ਹੀ ਹੁੰਦਾ ਰਹੂਗਾ।
ਬਿਲਕੁਲ ਜੀ, ਬਿਲਕੁਲ। ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਜੀ, ਜਿਹੜੀ ਇਹ ਕਰਤੂਤ ਹੋਈ ਹੈ ਕਲਕੱਤਾ ਦੇ ਵਿੱਚ, ਅੱਗੇ ਅਜਿਹਾ ਮਸਲਾ ਕਦੇ ਨਾ ਹੋਵੇ, ਸਰਕਾਰਾਂ ਨੂੰ ਇੱਥੇ ਸਖਤੀ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਤੇ ਜਿਸ ਮਹਿਲਾ ਦੇ ਨਾਲ ਇੱਥੇ ਅਜਿਹੀ ਵਾਰਦਾਤ ਹੋਈ ਹੈ, ਜਿਸ ਦਾ ਕਤਲ ਵੀ ਹੋਇਆ, ਉਸ ਨੂੰ ਵੀ ਇਨਸਾਫ ਜਿਹੜਾ ਸਹੀ ਮੌਕੇ ਤੇ ਮਿਲਣਾ ਚਾਹੀਦਾ ਹੈ।
ਦੇਖੋ, ਮੰਦਭਾਗੀ ਘਟਨਾ ਹੈ ਜੀ ਬਹੁਤ, ਜਿਹਨੂੰ ਕਹਿੰਦੇ ਨੇ ਦੁਖਦਾਈ ਘਟਨਾ ਹੈ।
ਜੀ।
ਬਹੁਤ ਸੁਣ ਕੇ ਜਿਹੜਾ ਇਦਾਂ ਦੀਆਂ ਘਟਨਾਵਾਂ ਦਿਲ ਦਹਿਲਦਾ ਜੀ, ਰੌਂਗਟੇ ਖੜੇ ਹੁੰਦੇ ਆ। ਕਿਤੇ ਨਾ ਕਿਤੇ ਸਾਡੇ ਵਰਗਿਆਂ ਦੇ ਰੌਂਗਟੇ ਖੜੇ ਹੁੰਦੇ ਆ, ਲੋਕਾਂ ਦੇ ਸੁਣਨੇ ਵਾਲੇ ਦੇ ਰੌਂਗਟੇ ਖੜੇ ਹੁੰਦੇ ਆ, ਸਰਕਾਰਾਂ ਦੇ ਰੌਂਗਟੇ ਵੀ ਨਹੀਂ ਖੜੇ ਹੁੰਦੇ। ਇਸੇ ਕਰਕੇ ਅਸੀਂ ਤਾਂ ਵਾਰ-ਵਾਰ ਜਿਹੜੀ ਬੇਨਤੀ ਕਰਦੇ ਹੁੰਦੇ ਵੀ ਸਰਕਾਰਾਂ ਜਾਗ ਜਾਣ, ਲੋਕਾਂ ਤੇ ਜੋ ਅੱਤਿਆਚਾਰ ਹੋ ਰਿਹਾ ਉਹ ਨਾ ਹੋਵੇ।
ਬਿਲਕੁਲ।
ਕਿਤੇ ਨਾ ਕਿਤੇ ਕਾਨੂੰਨਾਂ 'ਚ ਸਖਤਾਈ ਕਰੋ, ਕਿਤੇ ਨਾ ਕਿਤੇ ਸਖਤ ਹੋਣ ਦੀ ਜ਼ਰੂਰਤ ਹੈ। ਜਿੰਨਾ ਚਿਰ ਸਰਕਾਰ ਸਖਤਾਈ ਨਹੀਂ ਦਿਖਾਊਗੀ ਜਾਂ ਇਮਾਨਦਾਰੀ ਨਹੀਂ ਦਿਖਾਊਗੀ ਜੀ, ਓਨਾ ਚਿਰ ਜਿਹੜਾ ਸਾਡਾ ਲੋਕਾਂ ਦਾ ਲੋਕਤੰਤਰ ਦਾ ਕਾਨੂੰਨ ਹੁੰਦਾ ਰਹੂਗਾ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇੱਥੇ ਹੀ ਹੈ ਕਿ ਇੱਥੇ ਸੁਰੱਖਿਆ ਨੂੰ ਲੈ ਕੇ ਡਾਕਟਰ ਜਿਹੜੇ ਨੇ ਉਹ ਸੜਕਾਂ ਤੇ ਉਤਰ ਆਏ ਨੇ। ਤਾਂ ਇੱਥੇ ਸਿਰਫ ਗੱਲ ਸੁਰੱਖਿਆ ਦੀ ਨਹੀਂ ਹੈ, ਗੱਲ ਇੱਥੇ ਸਿਰਫ ਸੁਰੱਖਿਆ ਦੀ ਨਹੀਂ ਬਲਕਿ ਗੱਲ ਉਹਨਾਂ ਹੱਕਾਂ ਦੀ ਹੈ ਜੋ ਮਹਿਲਾਵਾਂ ਦੇ ਪ੍ਰਤੀ ਕਿਤੇ ਨਾ ਕਿਤੇ ਲੋਕ ਨੇ ਮੰਗ ਰਹੇ ਨੇ। ਮਹਿਲਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੇਸ਼ ਦੇ ਵਿੱਚ ਇੱਕ ਪਾਸੇ, ਜਿੱਦਾਂ ਕਿ ਮੈਂ ਸਵੇਰ ਦੇ ਲਾਈਵ ਦੇ ਵਿੱਚ ਵੀ ਬੋਲ ਕੇ ਹਟੀ ਹਾਂ, ਇੱਕ ਪਾਸੇ ਮਹਿਲਾਵਾਂ ਨੂੰ ਇੰਨੀ ਇੱਜ਼ਤ ਦੇਣਾ, ਉਹਨਾਂ ਦੀ ਪੂਜਾ ਕਰਨਾ, ਉਹਨਾਂ ਨੂੰ ਦੇਵੀ ਸਰੂਪ ਮੰਨ ਕੇ ਕਿਤੇ ਨਾ ਕਿਤੇ ਉਹਨਾਂ ਨੂੰ ਰਿਸਪੈਕਟ ਦੇਣਾ, ਤੇ ਦੂਜੇ ਪਾਸੇ ਉਹਨਾਂ ਮਹਿਲਾਵਾਂ ਦੇ ਨਾਲ ਜਦੋਂ ਅਜਿਹੀ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਇਹੀ ਸਰਕਾਰਾਂ ਨੇ ਜੋ ਕਹਿੰਦੀਆਂ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਇਹੀ ਸਰਕਾਰਾਂ ਅਜਿਹੇ ਅਜਿਹੇ ਵਿਸ਼ਿਆਂ ਦੇ ਉੱਤੇ ਚੁੱਪੀ ਸਾਧ ਲੈਂਦੀਆਂ ਨੇ। ਬਹੁਤ ਹੀ ਜ਼ਿਆਦਾ ਮੰਦਭਾਗੀ ਸਰਕਾਰਾਂ ਦੇ ਲਈ ਵੀ ਗੱਲ ਹੈ ਤੇ ਉਸ ਦੇਸ਼ ਦੇ ਵਿੱਚ ਰਹਿ ਰਹੇ ਨਾਗਰਿਕਾਂ ਦੇ ਲਈ ਵੀ ਇਹ ਬਹੁਤ ਦੁਖਦਾਈ ਘਟਨਾ ਹੋ ਜਾਂਦੀ ਹੈ ਕਿ ਸਰਕਾਰਾਂ ਅਜਿਹੇ ਮਸਲਿਆਂ ਤੇ ਆਖਿਰ ਕਿਉਂ ਨਹੀਂ ਬੋਲਦੀਆਂ। ਤਾਂ ਹੁਣ ਡਾਕਟਰ ਜੋ ਨੇ ਸੜਕਾਂ ਤੇ ਉਤਰੇ ਨੇ, ਫਿਲਹਾਲ ਉਹਨਾਂ ਦੇ ਉਤਰਨ ਦਾ ਕਾਰਨ ਵੀ ਤੁਹਾਨੂੰ ਪਤਾ ਹੈ, ਰੀਜ਼ਨ ਵੀ ਪਤਾ ਹੈ, ਪਰ ਇੱਥੇ ਅਸਲ ਗੱਲ ਇਹ ਹੈ ਕਿ ਹੁਣ ਇੱਥੇ ਕੋਲਕਾਤਾ ਦੇ ਵਿੱਚ ਉਸ ਮਹਿਲਾ ਡਾਕਟਰ ਦੇ ਨਾਲ ਜੋ ਇਹ ਘਟਨਾ ਵਾਪਰੀ ਹੈ, ਇਸ ਦਾ ਅੰਜਾਮ ਕੀ ਹੋਵੇਗਾ? ਕਿ ਇੱਥੇ ਉਸ ਮਹਿਲਾ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ, ਜਾਂ ਬਾਕੀ ਕੇਸਾਂ ਦੇ ਵਾਂਗ ਇਹ ਕੇਸ ਵੀ ਇਸੇ ਤਰ੍ਹਾਂ ਫਾਈਲ ਜਿਹੜੀ ਹੈ ਦਬ ਜਾਵੇਗੀ? ਤਾਂ ਬਹੁਤ ਸਾਰੇ ਸਵਾਲ ਨੇ, ਪਰ ਇਹਨਾਂ ਸਵਾਲਾਂ ਦੇ ਕਿਤੇ ਨਾ ਕਿਤੇ ਜਵਾਬ ਵੀ ਨੇ ਜੋ ਸਰਕਾਰਾਂ ਦੇ ਕੋਲ ਨੇ। ਪਰ ਅਫਸੋਸ ਦੀ ਗੱਲ ਇਹ ਹੈ, ਸਰਕਾਰਾਂ ਇਹਨਾਂ ਦੇ ਉੱਤੇ ਚੁੱਪ ਰਹਿਣਾ ਹੀ ਬਿਹਤਰ ਸਮਝਦੀਆਂ ਨੇ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਇਹਨਾਂ ਮਸਲਿਆਂ ਦੇ ਉੱਤੇ ਸਰਕਾਰਾਂ ਨੂੰ ਬੋਲਣਾ ਚਾਹੀਦਾ ਹੈ, ਖੁੱਲ੍ਹ ਕੇ ਆਪਣੀ ਗੱਲ ਅੱਗੇ ਰੱਖਣੀ ਚਾਹੀਦੀ ਹੈ, ਤੇ ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ।